ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ABN ਦੇ ਜ਼ਰੀਏ ਤੁਹਾਡੇ ਸਾਹਮਣੇ ਆਇਆ ਹਾਂ, ਤੁਹਾਡਾ ਹੋਸਟ ਬਣ ਕੇ, ਤੁਹਾਡਾ ਦੋਸਤ ਬਣ ਕੇ। ਅੱਜ ਗੱਲ ਕਰਾਂਗੇ ਫਾਜ਼ਿਲਕਾ ਸ਼ਹਿਰ ਦੀ। ਫਾਜ਼ਿਲਕਾ ਸ਼ਹਿਰ ਦੇ ਵਿੱਚ ਅੰਡਰਬ੍ਰਿਜ ਦੇ ਨਾਲ ਬਣੀਆਂ ਕਰਿਆਨੇ ਵਾਲੀਆਂ ਦੁਕਾਨਾਂ, ਜਿਸ ਦੇ ਪਿੱਛੇ RAILWAY FAZILKA ਲੱਗਦਾ ਹੈ ਅਤੇ ਕੁਝ ਹੀ ਮਿੰਟਾਂ ਦੀ ਦੂਰੀ ਤੇ ਥਾਣਾ ਸਿਟੀ ਫਾਜ਼ਿਲਕਾ ਹੈ ਅਤੇ ਪਿੱਛੇ ਰੇਲਵੇ ਦੇ ਕੁਆਟਰ ਹਨ ਅਤੇ ਨਾਲ ਰੇਲਵੇ ਪੁਲਿਸ ਦਾ ਦਿਨ ਰਾਤ ਪਹਿਰਾ ਹੁੰਦਾ ਹੈ। ਇਸ ਦੇ ਬਾਵਜੂਦ ਬੀਤੀ ਦੇਰ ਰਾਤ ਚੋਰਾਂ ਵੱਲੋਂ ਕਰਿਆਨੇ ਦੀਆਂ ਦੁਕਾਨਾਂ ਦੇ ਮਗਰ ਸੰਨ ਲਾ ਕੇ ਚੋਰੀ ਦੀ ਕੋਸ਼ਿਸ਼ ਕੀਤੀ ਗਈ। ਗਨੀਮਤ ਇਹ ਰਹੀ, ਮੌਕੇ ਤੇ ਆਸ ਪੜੋਸ ਦੇ ਲੋਕਾਂ ਨੇ ਦੁਕਾਨਦਾਰਾਂ ਨੂੰ ਫੋਨ ਕਰ ਦਿੱਤਾ ਅਤੇ ਰਾਤ 12 ਵਜੇ ਤੋਂ ਬਾਅਦ ਦੁਕਾਨਦਾਰ ਮੌਕੇ ਤੇ ਆ ਗਏ ਅਤੇ ਥਾਣਾ ਸਿਟੀ ਫਾਜ਼ਿਲਕਾ ਪੁਲਿਸ ਨੂੰ ਨਾਲ ਲੈ ਕੇ ਆਏ। ਜਦੋਂ ਥਾਣਾ ਸਿਟੀ ਪੁਲਿਸ ਫਾਜ਼ਿਲਕਾ ਨਾਲ ਪੁੱਜੀ ਤਾਂ ਉੱਥੇ ਕੋਈ ਵੀ ਚੋਰ ਨਹੀਂ ਸੀ। ਦੁਕਾਨ ਨੂੰ ਇੱਕ ਅੱਜ ਤੁਸੀਂ ਵੇਖ ਰਹੇ ਹੋ, ਇੰਨਾ ਵੱਡਾ ਇਹ ਸੰਨ ਲੱਗਿਆ ਹੋਇਆ ਹੈ, ਪਰ ਸਮਾਨ ਕੋਈ ਚੋਰੀ ਨਹੀਂ ਹੋਇਆ। ਪੁਲਿਸ ਦੀ ਕਾਰਗੁਜ਼ਾਰੀ ਪਤਾ ਲੱਗਣ ਤੋਂ ਬਾਅਦ ਬਹੁਤ ਵਧੀਆ ਰਹੀ। ਦੁਕਾਨਦਾਰਾਂ ਦਾ ਇਹ ਕਹਿਣਾ ਹੈ ਵੀ ਜਦੋਂ ਅਸੀਂ ਪੁਲਿਸ ਨੂੰ ਦੱਸਿਆ, ਪੁਲਿਸ ਮੌਕੇ ਤੇ ਆ ਗਈ, ਪੜਤਾਲ ਕੀਤੀ ਗਈ, ਛਾਣਬੀਨ ਕੀਤੀ ਜਾ ਰਹੀ ਹੈ। ਪੁਲਿਸ ਦਾ ਪੂਰਾ ਸਹਿਯੋਗ ਰਿਹਾ, ਜੋ ਕਿ ਕਾਬਲੇ ਤਾਰੀਫ ਹੈ। ਪਰ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਇਹ ਚੋਰ ਜੋ ਲਗਾਤਾਰ ਇਸ ਤਰ੍ਹਾਂ ਦੇ ਘਟਨਾਵਾਂ ਨੂੰ ਅੰਜਾਮ ਦਿੰਦੇ ਹਨ, ਇਹਨਾਂ ਨੂੰ ਕਦੋਂ ਠੱਲ ਪਏਗੀ? ਬੀਤੇ ਦਿਨੀ ਤੇਲੀਆ ਗਲੀ ਦੇ ਵਿੱਚ ਵੀ ਇੱਕ ਵਿਅਕਤੀ ਕੱਪੜੇ ਦੀ ਦੁਕਾਨ ਤੇ ਫੜਿਆ ਗਿਆ ਤੇ 2 ਦਿਨ ਪਹਿਲਾਂ ਬਸਤੀ ਹਜੂਰ ਸਿੰਘ ਦੇ ਗਲੀ ਨੰਬਰ 1 ਡਾਕਟਰ ਲਾਲ ਚੰਦ ਦੇ ਸਾਹਮਣੇ ਪ੍ਰਦੀਪ ਬਾਬੂ ਬਾਜਵਾ ਦੇ ਘਰ ਦੇ ਬਾਹਰ ਕੰਮ ਵਾਲੀ ਦਾ ਸਾਈਕਲ ਵੀ ਚੱਕਿਆ ਗਿਆ। ਇਹ ਸਵਾਲੀਆ ਨਿਸ਼ਾਨ ਹੈ। ਇਹ ਤੁਹਾਡੇ ਕੋਲੋਂ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਕਮੈਂਟਾਂ ਦੇ ਵਿੱਚ ਅਤੇ ਕੀ ਕਹਿਣਾ ਹੈ ਦੁਕਾਨਦਾਰਾਂ ਦਾ। ਸਰ, ਕੀ ਨਾਮ ਹੈ ਤੁਹਾਡਾ ਜੀ?
ਅਸ਼ਵਨੀ ਗਰੋਵਰ।
ਕਿਸ ਚੀਜ਼ ਦਾ ਕੰਮ ਕਰਦੇ ਹੋ ਜੀ?
ਕਰਿਆਨੇ ਦਾ ਜੀ।
ਕਿੱਥੇ ਜੀ?
ਅੰਡਰਬ੍ਰਿਜ ਦੇ ਬਿਲਕੁਲ ਨਾਲ।
ਫਾਜ਼ਿਲਕਾ ਜੀ?
ਪੰਪ ਦੇ ਸਾਹਮਣੇ, ਹਾਂਜੀ।
ਫਾਜ਼ਿਲਕਾ?
ਹਾਂਜੀ, ਫਾਜ਼ਿਲਕਾ।
ਇਹ ਦੁਕਾਨ ਦੇ ਪਿੱਛੇ ਇੱਕ ਸੁਰਾਖ ਹੋਇਆ ਪਿਆ, ਇਹ ਕਿਵੇਂ ਹੋ ਗਿਆ ਜੀ?
ਰਾਤੀ ਚੋਰ ਪਏ ਨੇ ਜੀ ਇਹਨੂੰ ਪਿੱਛੋਂ।
ਜੀ।
ਲਾਈ ਉਹਨਾਂ ਨੇ।
ਸਮਾਨ ਦੀ ਬਚਤ ਹੋ ਗਈ ਜੀ?
ਸਮਾਨ ਦੀ ਬਚਤ ਹੋ ਗਈ ਹੈ, ਨੁਕਸਾਨ ਬਸ ਆਹ ਸੇਂਧ ਲਾਈ ਹੈ ਇਕੱਲੀ ਉਹਨਾਂ ਨੇ, ਸਮਾਨ ਬਾਹਰ ਪਿਆ ਸੀਗਾ, ਉਹ ਸੰਭਾਲ ਲਿਆ ਸੀਗਾ। ਪੁਲਿਸ ਵੱਲੋਂ ਸਾਨੂੰ ਬਹੁਤ ਵਧੀਆ।
ਤੁਹਾਨੂੰ ਕਿਵੇਂ ਪਤਾ ਲੱਗਿਆ? ਤੁਹਾਨੂੰ ਰਾਤ ਕਿਵੇਂ ਪਤਾ?
ਰਾਤ ਦੇ ਪਿੱਛੋਂ ਫੋਨ ਆਇਆ ਕਿਸੇ ਦਾ।
ਜੀ।
ਕਿਹੜਾ ਖੜੇ ਕਹੀ ਜਾਂਦੇ ਨੇ।
ਜੀ।
ਅਸੀਂ ਆ ਕੇ ਸੰਭਾਲ
ਮੌਕੇ ਤੇ ਪੁਲਿਸ ਆ ਗਈ ਜੀ?
ਉਹ ਵੀ ਪੁਲਿਸ ਆ ਗਈ ਮੌਕੇ ਤੇ, ਮੈਂ ਲੈ ਕੇ ਆਇਆ ਪੁਲਿਸ ਨੂੰ ਨਾਲ ਮੇਰੇ, ਬਹੁਤ ਵਧੀਆ ਉਹਨਾਂ ਨੇ ਡੀਲ ਕੀਤਾ ਹੈ।
ਪੁਲਿਸ ਦੀ ਕਾਰਗੁਜ਼ਾਰੀ ਤੋਂ?
12 ਬੰਦੇ ਪੁਲਿਸ ਦੇ ਆਏ ਨੇ ਜੀ ਮੇਰੇ ਕੋਲ, 12 ਵਜੇ ਤੋਂ ਲੈ ਕੇ 2 ਵਜੇ ਤੱਕ ਮੇਰੇ ਕੋਲ ਟ੍ਰੇਨ ਗੱਡੀਆਂ ਨਹੀਂ।
ਰਾਤ ਰਹੇ ਨੇ?
ਰਾਤ ਰਹੇ ਨੇ।
ਪੁਲਿਸ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ?
ਬਹੁਤ ਖੁਸ਼ ਹਾਂ ਜੀ ਮੈਂ ਤਾਂ, ਬਹੁਤ ਖੁਸ਼ ਹਾਂ।
ਜਿਨ੍ਹਾਂ ਨੇ ਇਹ ਕੋਈ ਕਾਰਵਾਈ ਕੀ, ਇਸ ਤਰ੍ਹਾਂ ਦਾ ਘਟਨਾ ਅੰਜਾਮ ਦਿੱਤਾ, ਉਹਨਾਂ ਤੇ ਕਾਰਵਾਈ ਚਾਹੁੰਦੇ ਹੋ?
ਹਾਂਜੀ।
ਵੀ ਤਾਂ ਜੋ ਸ਼ਹਿਰ ਦੇ ਵਿੱਚ ਹਾਲਾਤ ਠੀਕ ਰਹੇ।
ਸ਼ਹਿਰ ਦੇ ਹਾਲਾਤ ਠੀਕ ਰਹਿਣ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।